ਰਵਾਇਤੀ ਜਿਹੜੇ deewe ਆ, ਜਿਹੜੇ ਸਾਡੇ ਬਜ਼ੁਰਗ ਅਕਸਰ ਹੀ ਘਰਾਂ ਦੇ ਵਿੱਚ ਹੀ ਖਰੀਦ ਲੈਂਦੇ ਸਨ, ਕਿਉਂਕਿ ਇਹ ਜਿਹੜੇ deewe ਬਣਾਉਣ ਵਾਲਾ ਭਾਈਚਾਰਾ ਉਹ ਇਹਨਾਂ ਦੀਵਿਆਂ ਨੂੰ ਬਣਾ ਕੇ ਪਿੰਡਾਂ ਵਿੱਚ, ਸ਼ਹਿਰਾਂ ਦੇ ਵਿੱਚ ਆਉਂਦਾ ਸੀ ਤੇ ਇਹ ਜਿਹੜੇ deewe ਆ ਇਹਨਾਂ ਦੇ ਬਦਲੇ ਜਾਂ ਅਨਾਜ ਦਿੱਤਾ ਜਾਂਦਾ ਸੀ ਜਾਂ ਛੋਟੇ ਮੋਟਾ ਜਿਹੜਾ ਹੋਰ ਪੈਸੇ ਜਿਹੜੇ ਉਹ ਦਿੱਤੇ ਜਾਂਦੇ ਸੀ। ਇਹ ਤੁਸੀਂ ਵੀ ਆਪਣੇ ਹੱਥੀਂ deewe ਬਣਾਏ ਆ?
ਦਾਦੇ ਪੜਦਾਦੇ ਬਣਾਉਂਦੇ ਸੀ, ਪਰ ਆਪਾਂ ਨਹੀਂ।
ਤੁਸੀਂ ਨਹੀਂ ਬਣਾਏ? ਤੇ ਫਿਰ ਇਹ ਜਿੰਨੇ ਤੁਸੀਂ ਆ deewe ਵੇਚ ਰਹੇ ਹੋ, ਇਹ ਤੇ ਫਿਰ ਬਾਜ਼ਾਰੋਂ ਲਏ ਹੋਣਗੇ?
ਹਾਂਜੀ, ਬਾਹਰੋਂ ਲੈ ਕੇ ਆਉਂਦੇ ਹਾਂ।
ਅੱਛਾ, ਆ ਜਿਹੜੇ deewe ਆ ਇਹ
ਇਹ ਚਾਰ ਸੌ ਰੁਪਏ ਦਾ ਤੋੜਾ ਮਿਲਦਾ ਵਾ, ਪੰਜ ਸੌ ਦੀਵਾ ਹੁੰਦਾ ਉਹਦੇ 'ਚ।
ਇਹਦੇ 'ਚ ਪੰਜ ਸੌ, ਕਹਿਣ ਦਾ ਭਾਵ ਕਿ ਤੁਹਾਨੂੰ ਨੱਬੇ ਕੁ ਪੈਸੇ ਦਾ ਦੀਵਾ ਇੱਕ ਪੈਂਦਾ।
ਹਾਂਜੀ,
ਤੇ ਫਿਰ ਇਹ ਤੁਸੀਂ ਸੇਲ ਕਿੰਨੇ ਕੁ ਦਾ ਕਰਦੇ ਹੋ?
ਮੈਂ ਅਸੀਂ ਅੱਡੋਂ ਦਿੰਦੇ ਹਾਂ ਚਾਰ ਸਾਢੇ ਚਾਰ ਸੌ ਰੁਪਏ ਤੋੜਾ, ਚਾਰ ਸੌ ਤੀਹ ਰੁਪਏ ਦਾ। ਉਹ ਅੱਡੋਂ ਵੀਹ ਰੁਪਏ ਦਰਜਨ ਅੱਡੋਂ ਦੁਕਾਨਦਾਰ ਖੜ ਕੇ ਅੱਡੋਂ ਵੇਚਦੇ ਆ।
ਇਹ ਆਹ ਕੀ ਚੀਜ਼ ਆ?
ਇਹ ਵੀ ਮੰਦਰ ਹੀ ਛੋਟਾ ਨਾ ਬਣਾਏ ਦਾ ਵਿੱਚ ਦੀ।
ਇਹ ਅੱਛਾ, ਇਹ ਮੰਦਿਰ ਆ, ਪਰ ਇਹਨੂੰ ਨਾਰੀਅਲ ਦੀ ਸ਼ੇਪ, ਨਾਰੀਅਲ ਦੀ।
ਹਾਂਜੀ, ਨਾਰੀਅਲ ਸ਼ੇਪ ਦਿੱਤੀ ਹੋਈ ਹੈ। ਇਹਦੇ ਵਿੱਚ ਇਹਦੇ ਵਿੱਚ ਫੋਟੋ ਵੀ ਲੱਗੀ ਹੋਈ ਆ, ਵੇਖੋ ਕਈਆਂ 'ਚ, ਕਈਆਂ 'ਚ ਦੀਵਾ ਰੱਖਿਆ ਕਈ।
ਅੱਛਾ, ਇਹ ਪੀਸ ਇਹ 'ਚ ਦੀਵਾ ਵੀ ਬਣਿਆ ਹੋਇਆ।
ਹਾਂਜੀ ਹਾਂਜੀ
ਆ ਆ ਵੀ ਦੀਵਾ ਬੜਾ ਫੈਂਸੀ ਆ। ਇਹ ਇਹ
ਹਾਂਜੀ, diwali ਹੈ। ਇਹ ਪੰਜਾਹ ਰੁਪਏ ਦੀ ਪੈਂਦੀ ਹੈ ਦੁਕਾਨਦਾਰ ਨੂੰ, ਅੱਸੀ ਰੁਪਏ ਦੀ ਵੇਚਦਾ। ਅਸੀਂ ਵੀ ਅੱਸੀ ਦੀ ਵੇਚਦੇ ਆ, ਜੇ ਇਕੱਠੀਆਂ ਲਵੋ।
ਇਹ ਤੁਹਾਨੂੰ ਹੋਲਸੇਲ ਦੇ ਵਿੱਚ ਪੰਜਾਹ ਰੁਪਏ ਦਾ ਪੈਂਦਾ ਏ।
ਹਾਂਜੀ, ਸੱਤਰ ਅੱਸੀ ਰੁਪਏ ਦੀ ਵੇਚਦੇ।
ਤੇ ਅਸੀਂ ਇਹਦੇ ਵਿੱਚ ਇਹ ਚਮੁਖੀਆ ਦੀਵਾ ਹੈ ਨਾ, ਕੀ ਆਂਦੇ ਇਹਨੂੰ?
ਹਾਂਜੀ ਹਾਂਜੀ ਹਾਂਜੀ, diwali ਕਹਿੰਦੇ ਆਪਾਂ ਇਹਨੂੰ।
ਤੇ ਵੈਸੇ ਟ੍ਰੈਂਡ ਅੱਜ ਕੱਲ੍ਹ ਕਿਹੜੇ ਦੀਵਿਆਂ ਦਾ
ਟਰੈਂਡ ਤੇ ਜਿਹੜੇ ਸਾਡੇ ਵੱਡੇ ਬਜ਼ੁਰਗ ਘਰ ਬੈਠੇ ਨੇ, ਉਹ ਤਾਂ ਇਹੋ ਜਿਹੇ ਸਿੰਪਲ ਹੀ ਕਹਿੰਦੇ ਨੇ ਦੋ ਦਰਜਨ ਲੈ ਆਓ, ਤਿੰਨ ਦਰਜਨ ਲੈ ਆਓ, ਲੇਕਿਨ ਅਸੀਂ ਥੋੜਾ ਡੈਕੋਰੇਟਿਵ ਕਰਕੇ ਕਲਰਡ ਲੈ ਜਾਂਦੇ ਹਾਂ।
ਆ? ਹੁਣ ਘਰ ਵੀ ਡੈਕੋਰੇਟਿਵ ਹੋ ਗਏ ਨਾ।
ਐਗਜ਼ੈਕਟਲੀ, <laughs> ਉਹ ਤੇ ਹੈ ਹੀ ਹੈ, ਘਰ ਵੀ ਡੈਕੋਰੇਟਿਵ।
diwali ਦੇ ਵਿੱਚ ਜਦੋਂ ਪਹਿਲਾਂ deewe ਆਪਾਂ ਮੁੱਲ ਲੈਂਦੇ ਸੀਗੇ, ਉਹ ਪੈਸਿਆਂ ਨਾਲ ਲੈਂਦੇ ਸੀ ਕਿ ਇਦਾਂ ਦਾਣੇ ਫੱਕੇ ਤੋਂ ਮਿਲਦੇ ਸੀਗੇ? ਤੁਸੀਂ ਬਜ਼ੁਰਗ ਹੋ, ਤੁਹਾਨੂੰ ਤੇ ਬਹੁਤ ਪਤਾ ਹੈ।
ਮੈਨੂੰ ਤੇ ਬੜਾ ਪਤਾ। ਇਹ ਦਾਣੇ ਵੀ ਦੇ ਦਿੰਦੇ ਸੀ ਤੇ ਪੈ ਹੁਣ ਪੈਸੇ ਵੀ ਚੱਲ ਪਏ ਆ।
ਅੱਛਾ, ਪਹਿਲਾਂ ਪੈ ਦਾਣਿਆਂ,
ਪੈ ਦਾਣੇ ਦੂਣੇ ਲੈਣੇ ਤੇ ਝੋਨਾ ਝਾਨਾ ਉਰਾ ਪਰਾ ਜੋ ਦੁਕਾਨ ਹੁੰਦਾ ਸੀ, ਉਹ ਲੈ ਕੇ ਤੇ ਲੈ ਲੈਂਦੇ ਸੀਗੇ।
ਅੱਛਾ, ਸਸਤੇ ਸਮੇਂ ਸੀ ਉਦੋਂ।
ਹਾਂ, ਉਦੋਂ ਸਸਤੇ ਸਮੇਂ ਸੀਗੇ।
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅੱਜ diwali ਦਾ ਤਿਉਹਾਰ ਮਨਾਇਆ ਜਾ ਰਿਹਾ। diwali ਦਾ ਤਿਉਹਾਰ ਜਿੱਥੇ ਜਿੱਥੇ ਦੁਨੀਆ ਦੇ ਵਿੱਚ ਪੰਜਾਬੀ ਰਹਿੰਦੇ ਆ, ਉੱਥੇ ਉੱਥੇ ਹੀ diwali ਦਾ ਤਿਉਹਾਰ ਮਨਾਇਆ ਜਾਂਦਾ। ਖਾਸ ਕਰਕੇ ਪੰਜਾਬ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਇਹ ਜਿਹੜਾ ਤਿਉਹਾਰ ਆ ਆ ਲੋਕਾਂ ਦੇ ਸ਼ਰਧਾ ਦਾ ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ। ਇਸ ਤਿਉਹਾਰ ਦੇ ਉੱਤੇ ਜੇਕਰ ਦੀਵਿਆਂ ਦੀ ਗੱਲ ਨਾ ਕਰਾਂਗੇ ਜਿਨ੍ਹਾਂ ਦੇ ਨਾਂ ਤੋਂ diwali ਬਣਿਆ, ਦੀਵਿਆਂ ਵਾਲੀ diwali, ਦੀਪਾਵਲੀ, ਹਿੰਦੀ 'ਚ ਦੀਪ ਕਹਿੰਦੇ ਆ, ਪੰਜਾਬੀ 'ਚ ਦੀਵਾ ਕਹਿੰਦੇ ਆ, ਪੰਜਾਬੀ 'ਚ diwali ਕਹਿ ਦਿੰਦੇ ਆ, ਹਿੰਦੀ 'ਚ ਦੀਪਾਵਲੀ ਕਹਿ ਦਿੰਦੇ ਆ। ਇਹ deewe ਨੇ, ਇਹ ਸਾਡੇ ਇਹ ਰਵਾਇਤੀ ਜਿਹੜੇ deewe ਆ, ਜਿਹੜੇ ਸਾਡੇ ਬਜ਼ੁਰਗ ਅਕਸਰ ਹੀ ਘਰਾਂ ਦੇ ਵਿੱਚ ਹੀ ਖਰੀਦ ਲੈਂਦੇ ਸਨ, ਕਿਉਂਕਿ ਇਹ ਜਿਹੜੇ deewe ਬਣਾਉਣ ਵਾਲਾ ਭਾਈਚਾਰਾ ਉਹ ਇਹਨਾਂ ਦੀਵਿਆਂ ਨੂੰ ਬਣਾ ਕੇ ਪਿੰਡਾਂ ਵਿੱਚ, ਸ਼ਹਿਰਾਂ ਦੇ ਵਿੱਚ ਆਉਂਦਾ ਸੀ। ਤੇ ਇਹ ਜਿਹੜੇ deewe ਆ, ਇਹਨਾਂ ਦੇ ਬਦਲੇ ਜਾਂ ਅਨਾਜ ਦਿੱਤਾ ਜਾਂਦਾ ਸੀ ਜਾਂ ਛੋਟੇ ਮੋਟਾ ਜਿਹੜਾ ਹੋਰ ਪੈਸੇ ਜਿਹੜੇ ਉਹ ਦਿੱਤੇ ਜਾਂਦੇ ਸੀ। ਫਿਰ ਸਮਾਂ ਬਦਲ ਗਿਆ ਤੇ ਬਾਜ਼ਾਰ ਦੇ ਵਿੱਚ ਮੋਮਬੱਤੀਆਂ ਦੀ ਜਿਹੜੀ ਆ ਇੱਕ ਲੜੀ ਆ ਗਈ ਜਾਂ ਰਿਵਾਜ ਆ ਗਿਆ। ਉਸ ਤੋਂ ਬਾਅਦ ਬਿਜਲਈ ਦੀਵਿਆਂ ਦਾ ਯੁੱਗ ਆ ਗਿਆ, ਬਿਜਲੀ ਵਾਲੀਆਂ ਲੜੀਆਂ ਦਾ ਯੁੱਗ ਆ ਗਿਆ। ਪਰ ਫਿਰ ਵੀ ਇਹ ਜਿਹੜੇ deewe ਆ ਜਾਂ ਆਹ ਜਿਹੜੇ ਵੱਡੇ deewe ਆ, ਆਹ ਰੰਗਦਾਰ ਆ, ਆਹ ਸਾਰਾ ਜਿਹੜੇ deewe ਆ, ਇਹਨਾਂ ਨੂੰ diwali ਚੋਂ ਮਨਫੀ ਨਹੀਂ ਕੀਤਾ ਜਾ ਸਕਿਆ। ਤੇ ਹੁਣ ਅੱਗੇ ਜਾ ਕੇ ਆ ਮਸ਼ੀਨਾਂ ਨਾਲ ਬਣਨ ਵਾਲੇ, ਆਹ ਹੱਥਾਂ ਨਾਲ ਬਣੇ ਆ, ਇਹ ਸਾਰੇ ਹੱਥਾਂ ਨਾਲ ਬਣੇ ਹੋਏ ਦੀਏ ਆ, ਇਹਨਾਂ ਦੇ ਉੱਤੇ ਜਿਹੜੀ ਆ ਕਾਰੀਗਰੀ ਕੀਤੀ ਹੋਈ ਆ। ਆਹ ਜਿਹੜੇ deewe ਆ ਇਹ ਮਸ਼ੀਨਾਂ ਨਾਲ ਬਣੇ ਆ, ਇਹ ਵੀ ਮਸ਼ੀਨੀ deewe ਬਣੇ ਹੋਏ ਆ ਸਾਰੇ। ਤੇ ਆਹ ਮੋਮਬੱਤੀਆਂ ਤਾਂ ਚਲੋ ਬਣਦੀਆਂ ਹੀ ਸਾਰੀਆਂ ਜਿਹੜੀਆਂ ਉਹ ਮਸ਼ੀਨਾਂ ਨਾਲ ਆ, ਤੇ ਹੁਣ ਆਹ ਮਸ਼ੀਨਾਂ ਨਾਲ ਬਣੀਆਂ ਹੋਈਆਂ ਇਹਨਾਂ ਦੇ ਵਿੱਚ ਪਾਉਣ ਵਾਲੀਆਂ, ਦੀਵਿਆਂ ਦੇ ਵਿੱਚ ਪਾਉਣ ਵਾਲੀਆਂ ਬੱਤੀਆਂ ਵੀ ਮਸ਼ੀਨਾਂ ਨਾਲ ਬਣੀਆਂ ਆ ਗਈਆਂ। ਸੋ ਸਾਡੇ ਨਾਲ deewe ਵੇਚਣ ਵਾਲੇ ਵੀਰ, ਜਿਹੜੇ ਕਿ ਖੁਦ deewe ਬਣਾਉਣ ਵਾਲੇ ਭਾਈਚਾਰੇ ਨੂੰ ਜਿਹੜਾ ਉਹ ਸੰਬੰਧ ਰੱਖਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਆ ਬਹੁਤ ਸਾਰੇ deewe ਜਿਹੜੇ ਆ ਇੱਥੇ ਪਏ ਆ, ਇੱਥੇ ਆ ਜਾਓ ਜੀ ਭਾਜੀ ਤੁਸੀਂ ਥੱਲੇ। ਸੋ ਇਹ ਵੀਰ ਸਾਡੇ ਨਾਲ ਆ। ਭਾਜੀ ਕੀ ਨਾਂ ਤੁਹਾਡਾ?
ਮੇਰਾ ਰਕੇਸ਼ ਕੁਮਾਰ ਨਾਂ ਜੀ ਭਾਈ।
ਰਕੇਸ਼ ਕੁਮਾਰ ਜੀ।
ਹਾਂਜੀ,
ਰਕੇਸ਼ ਕੁਮਾਰ ਜੀ, ਇਹ ਤੁਸੀਂ ਵੀ ਆਪਣੇ ਹੱਥੀਂ deewe ਬਣਾਏ ਆ?
ਦਾਦੇ ਪੜਦਾਦੇ ਬਣਾਉਂਦੇ ਸੀ, ਪਰ ਆਪਾਂ ਨਹੀਂ।
ਤੁਸੀਂ ਨਹੀਂ ਬਣਾਏ? ਤੇ ਫਿਰ ਇਹ ਜਿੰਨੇ ਤੁਸੀਂ ਆ deewe ਵੇਚ ਰਹੇ ਹੋ, ਇਹ ਤੇ ਫਿਰ ਬਾਜ਼ਾਰੋਂ ਲਏ ਹੋਣਗੇ?
ਹਾਂਜੀ, ਬਾਹਰੋਂ ਲੈ ਕੇ ਆਉਂਦੇ ਆ।
ਅੱਛਾ, ਤੁਸੀਂ ਇਹ ਦੱਸੋ ਵੀ ਇਹ deewe ਕਿੱਥੇ ਬਣਦੇ ਆ?
ਇਹ ਤਰਨ ਤਾਰਨ ਬਣਦੇ ਆ, ਮਲੇਰਕੋਟਲੇ ਬਣਦੇ ਆ ਜਾਂ ਅੰਮ੍ਰਿਤਸਰ ਵੀ ਬਣਦੇ ਆ।
ਹੂੰ ਅੱਛਾ, ਆਪਣੇ ਜ਼ਿਲ੍ਹੇ ਦੇ ਵਿੱਚ ਹੁਣ ਇਹ deewe ਕੋਈ ਨਹੀਂ ਬਣਾਉਂਦਾ, ਜ਼ਿਲ੍ਹਾ gurdaspur ਦੇ ਵਿੱਚ ਕੋਈ ਨਹੀਂ ਬਣਾਉਂਦਾ।
ਕੋਈ ਕੋਈ ਹੈ ਪਿੰਡਾਂ ਵਿੱਚ ਰਹਿ ਗਿਆ ਹੋਇਆ ਬਜ਼ੁਰਗ, ਬਾਕੀ ਹੁਣ ਨਵਾਂ ਇਸ ਤਰ੍ਹਾਂ ਨਹੀਂ, ਨਵਾਂ ਮਾੜਾ ਕੋਈ ਕੰਮ ਨਹੀਂ ਕਰ ਰਿਹਾ ਹੈਗਾ।
ਅੱਛਾ, ਕਿੰਨੇ ਕੁ ਸਾਲਾਂ ਤੋਂ ਤੁਹਾਡਾ ਜਿਹੜਾ ਇਹ deewe ਬਣਾਉਣ ਵਾਲਾ ਜਾਂ ਜਿਹੜਾ ਇੱਕ ਧੰਦਾ ਜਾਂ ਕਾਰੋਬਾਰ ਇਹ ਛੁੱਟ ਚੁੱਕਾ?
ਦਾਦੇ ਪੜਦਾਦੇ ਨੇ ਬੜੇ ਚਿਰ ਦਾ ਕਰਦੇ ਨੇ, ਬਾਕੀ ਸਾਨੂੰ ਵੀ ਆਪਣੇ ਕੰਮ ਵਿੱਚ ਡੈਡੀ ਜਦੋਂ ਲੱਗੇ ਨੇ, ਉਹ ਅਠਾਈ ਕੁ ਸਾਲ ਹੋ ਗਏ, ਅਠਾਈ ਉਨੱਤੀ ਸਾਲ
ਹਾਂ, ਅਠਾਈ ਉਨੱਤੀ ਸਾਲ ਤੋਂ ਇਹ ਦੁਕਾਨ ਪਾਈ ਨੂੰ ਤੁਹਾਨੂੰ ਹੋ ਗਿਆ।
ਇਹ ਦੁਕਾਨ ਪਾਈ ਨੂੰ ਹੋਇਆ ਵਾ। ਹਾਂਜੀ,
ਤੇ ਇਹ ਫਿਰ ਬਾਜ਼ਾਰੋਂ ਫਿਰ ਕਿਹੜੇ ਕੀਮਤ ਦੇ ਉੱਤੇ ਮਿਲਦੇ ਆ? ਇਹ ਇਹ ਕਿਲੋਆਂ ਦੇ ਹਿਸਾਬ ਨਾਲ ਮਿਲਦੇ ਆ, ਗਿਣਤੀ ਦੇ ਹਿਸਾਬ ਨਾਲ ਮਿਲਦੇ ਆ?
ਨਹੀਂ ਬੋਰੀਆਂ ਕੁਝ ਗਿਣਤੀ ਦੇ ਹਿਸਾਬ ਨਾਲ ਮਿਲਦੇ ਆ ਤੇ ਕੁਝ ਤੋੜਿਆਂ ਦੇ ਹਿਸਾਬ ਨਾਲ ਮਿਲਦੇ ਆ।
ਹਾਂ, ਤੋੜਿਆਂ ਦੇ ਹਿਸਾਬ ਨਾਲ। ਇਹ ਔਸਤਨ ਇੱਕ ਤੋੜਾ ਕਿੰਨੇ ਕੁ ਦਾ ਆ ਜਾਂਦਾ?
ਇਹ ਚਾਰ ਸੌ ਰੁਪਏ ਦਾ ਆਉਂਦਾ ਹੈ।
ਜਿਹੜੇ ਨਾਰਮਲ ਜਿਹੜੇ ਹੱਥ ਦੇ ਬਣੇ deewe ਆ ਉਹ ਵਾਲੇ, ਉਹ ਚਾਰ ਸੌ ਰੁਪਏ ਦਾ ਆ ਜਾਂਦਾ।
ਹਾਂਜੀ ਹਾਂਜੀ, ਉਹ ਵਾਲਾ, ਹਾਂਜੀ ਹਾਂਜੀ।
ਅੱਛਾ, ਜਿਹੜੇ ਆ ਫੈਂਸੀ deewe ਆ ਜਿਹੜੇ ਵਾਲੇ, ਇਹ ਵਾਲੇ,
ਹਾਂਜੀ, ਇਹ ਦਸ ਰੁਪਏ ਦਾ ਤੇ ਪੰਦਰਾਂ ਰੁਪਏ ਦਾ, ਵੱਖੋ ਵੱਖ ਜਿੱਦਾਂ ਜਿੱਦਾਂ ਡਿਜ਼ਾਈਨ, ਜਿੱਦਾਂ ਜਿੱਦਾਂ ਸਾਈਜ਼, ਉਸ ਹਿਸਾਬ ਨਾਲ ਆ ਜਾਂਦਾ ਵਾ।
ਤੇ ਆ ਜਿਹੜੇ ਮਸ਼ੀਨਾਂ ਨਾਲ ਡਾਈਆਂ ਨਾਲ ਬਣੇ, ਹਾਂਜੀ, ਇਹਨਾਂ ਦਾ ਇਹਨਾਂ ਦਾ ਵੱਖੋ ਵੱਖ ਰੇਟ ਆ।
ਇਹ ਵੀ ਉਸ ਤਰ੍ਹਾਂ ਹੀ ਹੈ, ਵੱਖੋ ਵੱਖ ਵੱਖੋ ਵੱਖ ਰੇਟ ਹੈ ਛੋਟੇ ਵੱਡੇ ਦਾ। ਹਾਂਜੀ।
ਅੱਛਾ, ਜਿਹੜੇ ਆਪਾਂ ਗੱਲ ਕਰ ਲਈਏ ਆਹ ਵਾਲੇ ਛੋਟੇ deewe ਆ, ਆਹ ਵਾਲੇ, ਆਹ ਜਿਹੜੇ deewe ਆ, ਇਹ
ਹਾਂਜੀ, ਇਹ ਚਾਰ ਸੌ ਰੁਪਏ ਦਾ ਨੇ ਤੋੜਾ ਮਿਲਦਾ ਵਾ, ਪੰਜ ਸੌ ਦੀਵਾ ਹੁੰਦਾ ਉਹਦੇ 'ਚ।
ਇਹਦੇ 'ਚ ਪੰਜ ਸੌ, ਕਹਿਣ ਦਾ ਭਾਵ ਕਿ ਤੁਹਾਨੂੰ ਨੱਬੇ ਕੁ ਪੈਸੇ ਦਾ ਦੀਵਾ ਇੱਕ ਪੈਂਦਾ।
ਹਾਂਜੀ,
ਤੇ ਫਿਰ ਇਹ ਤੁਸੀਂ ਸੇਲ ਕਿੰਨੇ ਕੁ ਦਾ ਕਰਦੇ ਹੋ?
ਮੈਂ ਅਸੀਂ ਅੱਡੋਂ ਦਿੰਦੇ ਹਾਂ ਚਾਰ ਸਾਢੇ ਚਾਰ ਸੌ ਰੁਪਏ ਤੋੜਾ, ਚਾਰ ਸੌ ਤੀਹ ਰੁਪਏ ਦਾ, ਉਹ ਅੱਡੋਂ ਵੀਹ ਰੁਪਏ ਦਰਜਨ ਅੱਡੋਂ ਦੁਕਾਨਦਾਰ ਖੜ ਕੇ ਅੱਡੋਂ ਵੇਚਦੇ ਆ।
ਤੁਸੀਂ ਵੀ ਤੋੜਿਆਂ ਦੇ ਹਿਸਾਬ ਨਾਲ, ਤੁਹਾਡਾ ਥੋਕ ਦਾ ਕੰਮ ਆ, ਤੁਹਾਡਾ ਹੋਲਸੇਲ ਦਾ ਹੀ ਕੰਮ ਆ।
ਹਾਂਜੀ, ਹੋਲਸੇਲ ਦਾ ਕੰਮ ਹੈ, ਹਾਂਜੀ।
ਅੱਛਾ, ਤੇ ਫਿਰ ਆਹ ਜਿਹੜੇ deewe ਆ ਇਹ ਕਿੱਦਾਂ ਮਿਲਦੇ ਆ? ਇਹ ਗਿਣਤੀ ਦੇ ਹਿਸਾਬ ਨਾਲ ਮਿਲਦੇ ਆ?
ਹਾਂਜੀ ਹਾਂਜੀ, ਗਿਣਤੀ ਦੇ ਹਿਸਾਬ ਨਾਲ।
ਇਹਦਾ ਕੀ ਮੁੱਲ ਵਾ?
ਇਹ ਅੱਠ ਰੁਪਏ ਦਾ ਪੈਂਦਾ ਵਾ, ਦਸ ਰੁਪਏ ਦਾ ਵੇਚ, ਦਸ ਰੁਪਏ ਦਾ।
ਨਹੀਂ, ਤੁਸੀਂ ਵੇਚਦੇ ਕਿੰਨੇ ਦਾ? ਅੱਛਾ, ਦੁਕਾਨਦਾਰ ਇਹਨੂੰ ਦਸ ਰੁਪਏ ਦਾ ਇਹਨਾਂ ਦੀਵਿਆਂ ਨੂੰ
ਸੱਤ ਅੱਠ ਰੁਪਏ ਦਾ ਸਾਡੇ ਕੋਲ ਖੜ ਕੇ ਦਸ ਰੁਪਏ ਦਾ ਵੇਚ ਦਿੰਦਾ ਵਾ,
ਤੁਹਾਡੇ ਕੋਲ ਸੱਤ ਅੱਠ ਰੁਪਏ ਦਾ ਖੜ ਕੇ ਵੇਚਦੇ।
ਦਸ ਦਾ ਵੇਚ ਦਿੰਦਾ ਵਾ।
ਹੋਰ ਕਿਹੜੀ ਕਿਹੜੀ ਆਈਟਮ ਜਿਹੜੀ ਆ ਤੁਸੀਂ diwali ਤੇ ਲਿਆਉਂਦੇ ਹੋ ਬਣੀ ਬਣਾਈ ਜੇ?
ਹੁਣ ਮੂਰ ਮੂਰਤੀ ਆਉਂਦੀ ਲక్ష్ਮੀ ਗਣੇਸ਼ ਵਗੈਰਾ, ਬਾਕੀ ਖਿਡੌਣੇ ਵੀ ਆ, ਜਿੱਦਾਂ ਪੈਸੇ ਪਾਉਣ ਵਾਲੀ ਗੋਲਕਾਂ ਹੋ ਗਈਆਂ, ਹਾਥੀ ਘੋੜੇ ਹੋ ਗਏ, ਜੋ ਪੂਜਾ ਹੁੰਦੀ ਹੈ ਉਹ ਚਾਂਦੀਆਂ ਨੇ।
ਹਾਂ, ਹੂੰ ਹੂੰ
diwali ਛੋਟੀ ਵੱਡੀ ਹੈ, ਮੰਦਰ ਵੇਖ ਲਓ ਛੋਟੇ ਵੱਡੇ, ਦਿਖਾ ਦਿਓ ਇੱਕ ਵਾਰ ਤੁਸੀਂ ਇੱਥੇ।
ਅੱਛਾ, ਸਾਰੇ ਇਹ ਜਿਹੜੇ ਆ ਇਹ ਰੈਡੀਮੇਡ ਆ।
ਸਾਰਾ ਰੈਡੀਮੇਡ ਹੈ।
ਇਹ ਇਹ ਆਹ ਕੀ ਚੀਜ਼ ਆ?
ਹਾਂਜੀ ਹਾਂਜੀ, ਇਹ ਵੀ ਮੰਦਰ ਹੀ ਛੋਟਾ ਉਹਨਾਂ ਬਣਾਏ ਦਾ ਵਿੱਚ ਦੀ।
ਇਹ ਅੱਛਾ, ਇਹ ਮੰਦਰ ਆ, ਪਰ ਇਹਨੂੰ ਨਾਰੀਅਲ ਦੀ ਸ਼ੇਪ, ਨਾਰੀਅਲ ਦੀ।
ਹਾਂਜੀ, ਨਾਰੀਅਲ ਸ਼ੇਪ ਦਿੱਤੀ ਹੋਈ ਹੈ। ਇਹਦੇ ਵਿੱਚ ਇਹਦੇ ਵਿੱਚ ਫੋਟੋ ਵੀ ਲੱਗੀ ਹੋਈ ਆ, ਵੇਖੋ ਕਈਆਂ 'ਚ, ਕਈਆਂ 'ਚ ਦੀਵਾ ਰੱਖਿਆ ਕਈ।
ਅੱਛਾ, ਇਹ ਪੀਸ ਇੱਥੇ ਦੀਵਾ ਵੀ ਬਣਿਆ ਹੋਇਆ।
ਹਾਂਜੀ ਹਾਂਜੀ,
ਅੱਛਾ, ਇਹ ਜਿਹੜਾ ਬਹੁਤ ਫੈਂਸੀ ਪੀਸ ਆ, ਤੇ ਇਹ ਕਿੰਨੇ ਕੁ ਦਾ ਵੇਚਦੇ ਹੋ?
ਇਹ ਪੰਜਾਹ ਰੁਪਏ ਦਾ ਵੇਚਣੇ ਆ।
ਇਹ ਰੇਟ ਤੇ ਬਹੁਤ ਘੱਟ ਆ, ਪਰ ਇੱਥੇ ਇਹਦੀ ਕਲਾਕਾਰੀ ਇੱਥੇ ਬੜੀ ਆ।
ਹਾਂਜੀ ਹਾਂਜੀ,
ਤੇ ਇਹ ਦੁਕਾਨਦਾਰ ਤੁਹਾਡੇ ਕੋਲ ਕਿੰਨੇ ਦਾ ਵੇਚਦਾ ਇਹ?
ਉਹਨੂੰ ਹੋਲਸੇਲ 'ਚ ਥੋੜ੍ਹਾ ਦਸ ਰੁਪਏ ਪੰਦਰਾਂ ਰੁਪਏ ਲੈਸ ਕਰ ਦਈਦਾ ਵਾ।
ਅੱਛਾ, ਆ ਆ ਵੀ ਦੀਵਾ ਬੜਾ ਫੈਂਸੀ ਆ।
ਹਾਂਜੀ, diwali ਹੈ।
ਇਹ ਇਹ
ਇਹ ਪੰਜਾਹ ਰੁਪਏ ਦੀ ਪੈਂਦੀ ਹੈ ਦੁਕਾਨਦਾਰ ਨੂੰ, ਅੱਸੀ ਰੁਪਏ ਦੀ ਵੇਚਦਾ, ਅਸੀਂ ਵੀ ਅੱਸੀ ਦੀ ਵੇਚਦੇ ਆ।
ਇਹ ਤੁਹਾਨੂੰ ਹੋਲਸੇਲ ਦੇ ਵਿੱਚ ਪੰਜਾਹ ਰੁਪਏ ਦਾ ਪੈਂਦਾ ਏ।
ਜੇ ਇਕੱਠੀਆਂ ਲਵੋ। ਹਾਂਜੀ, ਸੱਤਰ ਅੱਸੀ ਰੁਪਏ ਦੀ ਵੇਚਦੇ।
ਤੇ ਅਸੀਂ ਇਹਦੇ ਵਿੱਚ ਇਹ ਚਮੁਖੀਆ ਦੀਵਾ ਹੈ ਨਾ, ਕੀ ਆਂਦੇ ਇਹਨੂੰ?
ਹਾਂਜੀ ਹਾਂਜੀ ਹਾਂਜੀ, diwali ਕਹਿੰਦੇ ਆਪਾਂ ਇਹਨੂੰ।
ਇਹਨੂੰ ਇਹਨੂੰ diwali ਆਂਦੇ ਆ।
ਹਾਂਜੀ ਹਾਂਜੀ, ਨਹੀਂ, deewe ਉਹ ਪਏ ਵੇਖੋ, ਤੁਹਾਨੂੰ ਪਹਿਲਾਂ ਦਿਖਾਏ ਨਹੀਂ, ਉਹੀ ਹੈ।
ਅੱਛਾ, ਇਹਨੂੰ ਦੀਵਾ ਨਹੀਂ ਆਂਦੇ। ਅੱਛਾ, ਸੋ ਦੋਸਤੋ ਇਹ diwali ਦੀਆਂ ਦੀਵਿਆਂ ਦੀਆਂ ਵੱਖ-ਵੱਖ ਵੰਨਗੀਆਂ ਨੇ।
ਹਾਂਜੀ
ਤੇ ਇਹ ਫਿਰ ਮਾਲ ਵਿਕ ਜਾਂਦਾ ਸਾਰਾ ਕਿ ਜਾਂ ਸਟਾਕ ਵੀ ਹੋ ਜਾਂਦਾ?
ਹਾਂਜੀ, ਕੋਈ ਬਚ ਵੀ ਜਾਂਦਾ ਵਾ, ਵੀ ਕੋਈ ਚੱਕਰ ਨਹੀਂ।
ਫਿਰ ਉਹ ਅਗਲੇ ਸਾਲ ਆ ਜਾਂਦਾ। ਤੇ ਅਗਲੇ ਸਾਲ ਫਿਰ ਬਦ ਜਿਹੜਾ ਇਹ ਬਦਲ ਜਾਂਦਾ, ਰਿਵਾਜ ਬਦਲ ਜਾਂਦਾ, ਕੋਈ ਟ੍ਰੈਂਡ, ਉਹਦਾ ਫਰਕ ਨਹੀਂ ਪੈਂਦਾ ਫਿਰ?
ਹਾਂਜੀ ਹਾਂਜੀ, ਉਹ ਚਲੋ ਨਵੇਂ ਪੁਰਾਣੇ ਵਿੱਚ ਨਾਲ ਚੱਲ ਜਾਂਦਾ ਵਾ, ਕੋਈ ਚੱਕਰ ਨਹੀਂ ਹੈਗਾ।
ਹੂੰ ਤੇ ਟੁੱਟ ਭੱਜ ਵੀ ਹੁੰਦੀ ਆ,
ਉਹ ਤਾਂ ਹੈ ਪਹਿਲਾਂ ਤੇ ਮਿੱਟੀ ਦੀ ਚੀਜ਼ ਟੁੱਟ ਭੱਜ ਤਾਂ ਹੋਣੀ ਹੈ, ਟੁੱਟ ਭੱਜ ਤਾਂ ਹੋਣੀ ਹੋਣੀ ਹੈ।
ਮਿੱਟੀ ਦੀ ਚੀਜ਼ ਆ, ਟੁੱਟ ਭੱਜ ਹੋ ਜਾਂਦੀ ਆ। ਕੀ ਨਾਂ ਦੱਸਿਆ ਤੁਸੀਂ?
ਅਰਕੇਸ਼ ਕੁਮਾਰ ਜੀ।
ਅੰਦਰ ਵੀ ਰੱਖਿਆ ਸਮਾਨ ਕੋਈ diwali ਦਾ?
diwali ਦਾ ਨਹੀਂ, ਬਾਕੀ ਦੂਜਾ ਸਮਾਨ ਗਮਲੇ ਵਗੈਰਾ ਜੀ ਦੇ
ਅੱਛਾ,
ਬਾਕੀ ਸਮਾਨ।
ਹਾਂਜੀ।
ਨਹੀਂ, ਅੱਜ ਇਹ ਨਹੀਂ ਨਾ ਵਿਖਾਲਣੇ, ਅੱਜ ਦੀਵਿਆਂ ਤੇ ਕੰਮ ਸਾਡਾ।
ਇਹ ਤੰਦੂਰ ਵੇ ਸਾਡਾ ਪਹਿਲਾਂ ਸੱਭਿਆਚਾਰ ਜੋ ਵੀ ਆ।
ਅੱਛਾ, ਚੱਲ ਕਰ ਲੈਣਾ ਮੜ ਜਾ ਇੱਕ ਅੱਧੇ ਮਿੰਟ ਦਾ।
ਇਹ ਹੋਟਲਾਂ ਦੇ ਚੱਲਣ ਵਾਲੇ ਤੰਦੂਰ ਆ ਜਿਹੜੇ ਜੀਠੀਆਂ ਵਾ, ਜੋ ਪਹਿਲਾਂ ਜਨਾਨੀ
ਚਲੋ। ਸੋ ਦੋਸਤੋ, ਇਹ ਤੰਦੂਰ ਆ ਜਿਹੜੇ ਸਾਡੇ ਘਰਾਂ 'ਚ ਕਦੀ ਬੀਬੀਆਂ ਖੁਦ ਬਣਾ ਲੈਂਦੀਆਂ ਸਨ, ਜਾਂ ਇਹ deewe ਬਣਾਉਣ ਵਾਲਾ ਭਾਈਚਾਰਾ, ਭਾਂਡੇ ਬਣਾਉਣ ਵਾਲਾ ਜਿਹੜਾ ਭਾਈਚਾਰਾ, ਤੇ ਇਹ ਇਹਨੂੰ ਬਣਾਉਂਦੇ ਸੀ। ਆ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਬਠਲੀਆਂ ਨੇ ਜਾਂ ਹੋਰ ਕੁੱਜੇ ਆ ਤੇ ਆ ਚੁੱਲ੍ਹੇ ਆ, ਇਹ ਸਾਰਾ ਕੁਝ ਜਿਹੜਾ ਇਹ ਹੁਣ ਇਹ ਖੁਦ ਲਿਆ ਕੇ ਵੇਚਦੇ ਆ, ਜਦ ਕਿ ਹੱਥੀਂ ਨਹੀਂ ਬਣਾਉਂਦੇ।
ਗਮਲੇ ਆ, ਜੀਠੀਆਂ।
ਆ ਸਾਰਾ ਉਹ ਜਿਹੜੇ ਛੋਟੇ ਘੜੇ ਆ, ਸਰਾਈਆਂ ਨੇ, ਕੁੰਡੇ ਆ, ਤੇ ਇਹ ਆ ਗੁਲਦਸਤੇ ਆ, ਆਪਣੇ ਉਹ ਗਮਲੇ ਆ।
ਹਾਂਜੀ ਹਾਂਜੀ, ਗਮਲੇ ਆ ਜੀ। ਹਾਂਜੀ,
ਸੋ ਮਿੱਟੀ ਦੇ ਗਮਲਿਆਂ ਦਾ ਵੀ ਅੱਜ ਕੱਲ੍ਹ ਕਾਫੀ ਜਿਹੜਾ ਰਿਵਾਜ ਉਹ ਤੇਜ਼ੀ ਨਾਲ ਵੱਧ ਰਿਹਾ, ਪਰ ਮਸ ਦੁੱਖ ਦੀ ਗੱਲ ਇਹ ਆ।
ਇਹ ਕਹਿ ਵੇਖੋ ਹਾਂਡੀ, ਇਹ ਗੈਸ ਤੇ ਵੀ ਚੱਲ ਜਾਂਦੀ ਹੈ, ਚੁੱਲ੍ਹੇ ਤੇ ਵੀ ਚੱਲ ਜਾਂਦੀ ਆ।
ਅੱਛਾ,
ਮਤਲਬ ਜੀ ਗੈਸ ਤੇ ਮਿੱਟੀ ਦਾ ਭਾਂਡਾ ਪਾਟ ਜਾਂਦਾ, ਪਰ ਰਾਜਸਥਾਨ ਦੀ ਬਣੀ ਹੋਈ ਹੈ, ਗੈਸ ਤੇ ਵੀ ਚੱਲ ਜਾਂਦੀ ਹੈ।
ਇਹਦਾ ਥੱਲਾ ਇਦਾਂ ਦਾ ਬਣਿਆ।
ਹਾਂਜੀ, ਮਿੱਟੀ ਵੀ ਇੱਦਾਂ ਦੀ ਹੈ ਕੋਈ।
ਤੇ ਕੀ ਨਾਂ ਕੀ ਦੱਸਿਆ ਤੁਸੀਂ ਆਪਣਾ?
ਰਕੇਸ਼ ਕੁਮਾਰ ਜੀ।
ਸੋ ਰਕੇਸ਼ ਕੁਮਾਰ ਹੋਣਾ ਦਾ ਕਹਿਣਾ, ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ? ਦਾਦਾ ਜੀ
ਤਰਸੇਮ ਲਾਲ, ਦਾਦਾ ਦਾ ਨਾਮ ਮੋਹਨ ਲਾਲ ਜੀ।
ਕਹਿੰਦੇ ਕਿ ਸਾਡੇ ਦਾਦਾ ਜੀ ਮੋਹਨ ਲਾਲ, ਪਿਤਾ ਤਰਸੇਮ ਲਾਲ, ਇਹ ਸਾਰਾ ਜਿਹੜਾ ਹੱਥੀਂ ਕਰਦੇ ਸੀ, ਇਹ ਜਿਹੜੀ ਇਹ ਕਲਾਕ੍ਰਿਤੀਆਂ ਹੱਥੀਂ ਬਣਾਉਂਦੇ ਸੀ, ਪਰ ਅੱਜ ਕੱਲ੍ਹ ਇਹ ਸਾਰਾ ਕੁਝ ਇਹ ਲਿਆ ਕੇ ਥੋਕ ਦੇ ਵਿੱਚ ਵੇਚ ਰਹੇ ਆ। ਸੋ ਇਹ ਦੀਵਿਆਂ ਦੀ diwali ਆ। ਸੋ ਅੱਗੇ ਦੇਖਦੇ ਆ ਕਿ ਹੋਰ ਲੋਕਾਂ ਦੀ diwali ਜਿਹੜੀ ਆ ਉਹ ਕਿਵੇਂ ਦੀ ਆ, ਪਟਾਕੇ ਵੇਚਣ ਵਾਲਿਆਂ ਦੀ diwali ਕਿਵੇਂ ਦੀ ਰਹੀ ਆ, ਹੋਰ ਇਲੈਕਟ੍ਰੋਨਿਕਸ ਦਾ ਸਮਾਨ ਜਾਂ ਹੋਰ ਲੋਕਾਂ ਲੋਕਾਂ ਵਾਸਤੇ ਬਰਤਨ ਵੀ ਜਿਹੜੇ ਆ ਉਹ ਘਰਾਂ ਦੇ ਵਿੱਚ ਲਿਆਂਦੇ ਜਾਂਦੇ ਆ। ਸੋ ਚਲੋ ਦੇਖਦੇ ਆ ਬਾਕੀ ਦੁਕਾਨਦਾਰਾਂ ਦਾ ਇੱਥੇ ਕੀ ਕਹਿਣਾ। ਸੋ ਕੁਝ ਲੋਕ ਇੱਥੇ ਦੀਵਿਆਂ ਦੀ ਖਰੀਦੋ ਫਰੋਖਤ ਕਰ ਰਹੇ ਆ। ਆ ਭੈਣ ਜੀ, ਕਿੰਨੇ ਕੁ deewe ਇਸ ਵਾਰ ਲੈਣੇ ਆ?
deewe ਤੇ ਲਵਾਂਗੇ, ਕੋਈ ਉਹਦੇ ਨੰਬਰਿੰਗ ਨਹੀਂ ਹੈ ਕਿ ਇੰਨੇ ਹੀ ਲੈਣੇ ਆ, ਜਿੰਨੇ ਵਧੀਆ ਲੱਗਣ ਕਈ ਵਾਰੀ ਲੈ ਹੀ ਲਈਦੇ ਆ।
ਨਹੀਂ, ਰਵਾਇਤੀ deewe ਮਿੱਟੀ ਵਾਲੇ ਜਾਂ ਅੱਜ ਕੱਲ੍ਹ ਫੈਂਸੀ deewe ਆ?
ਸਿੰਪਲ ਜਿੱਦਾਂ ਦੋ ਦਰਜਨ ਤਾਂ ਪੁਰਾਣੇ ਜਿਹੜੇ ਸਿੰਪਲ ਹੁੰਦੇ ਮਿੱਟੀ ਵਾਲੇ, ਠੀਕ ਹੈ, ਬਾਕੀ ਦਸ ਕੁ ਪੀਸ ਜਾਂ ਪੰਜ ਛੇ ਆਪਾਂ ਡੈਕੋਰੇਟਿਵ ਲੈ ਲਈਦੇ ਆ ਘਰ ਚਲਾਉਣ ਨੂੰ, ਇਸ ਕਰਕੇ। ਹਾਂਜੀ।
ਤੇ ਵੈਸੇ ਟ੍ਰੈਂਡ ਅੱਜ ਕੱਲ੍ਹ ਕਿਹੜੇ ਦੀਵਿਆਂ ਦਾ?
ਟਰੈਂਡ ਤੇ ਜਿਹੜੇ ਸਾਡੇ ਵੱਡੇ ਬਜ਼ੁਰਗ ਘਰ ਬੈਠੇ ਨੇ, ਉਹ ਤਾਂ ਇਹੋ ਜਿਹੇ ਸਿੰਪਲ ਹੀ ਕਹਿੰਦੇ ਨੇ ਦੋ ਦਰਜਨ ਲੈ ਆਓ, ਤਿੰਨ ਦਰਜਨ ਲੈ ਆਓ, ਲੇਕਿਨ ਅਸੀਂ ਥੋੜਾ ਡੈਕੋਰੇਟਿਵ ਕਰਕੇ ਕਲਰਡ ਲੈ ਜਾਂਦੇ ਹਾਂ।
ਹਾਂ, ਹੁਣ ਘਰ ਵੀ ਡੈਕੋਰੇਟਿਵ ਹੋ ਗਏ ਨਾ।
ਐਗਜ਼ੈਕਟਲੀ, <laughs> ਉਹ ਤੇ ਹੈ ਹੀ ਹੈ, ਘਰ ਵੀ ਡੈਕੋਰੇਟਿਵ ਵਿਦ ਟ੍ਰੈਂਡ।
ਸੋ ਹੋਰ ਵੀ ਇੱਥੇ ਕੁਝ ਲੋਕ ਜਿਹੜੇ ਆ ਉਹ ਦੀਵਿਆਂ ਦੀ ਆ ਖਰੀਦੋ ਫਰੋਖਤ ਕਰ ਰਹੇ ਆ, ਉਹਨਾਂ ਨਾਲ ਗੱਲ ਕਰਦੇ ਆ। ਹਾਂਜੀ ਭਾਜੀ, ਕੀ ਫਰਕ ਰਿਹਾ ਅੱਜ ਦੀ diwali 'ਚ ਤੇ ਪੁਰਾਣੀ diwali ਦੇ ਵਿੱਚ?
ਦੇਖੋ ਜੀ, ਰੌਣਕਾਂ ਲੱਗੀਆਂ ਜਿੱਦਾਂ ਪਹਿਲਾਂ ਲੱਗਦੀਆਂ ਤੇ ਰੌਣਕਾਂ ਅੱਜ ਲੱਗੀਆਂ।
ਦੀਵੇ ਦੀਵੇ ਖਰੀਦ ਕੇ ਹਟੇ ਹੋ?
ਹਾਂਜੀ ਹਾਂਜੀ, ਦੀਵੇ ਲਏ ਜੀ।
ਅੱਛਾ, ਅੱਜ ਕੱਲ੍ਹ ਕਿਹੜੇ ਦੀਵਿਆਂ ਦਾ ਰਿਵਾਜ ਆ ਤੁਹਾਨੂੰ ਲੱਗਦਾ? ਇੱਧਰ ਆ ਜਾਓ।
ਰਿਵਾਜ ਦੀ ਤਾਂ ਦੇਖੋ ਜੀ, ਵੈਸੇ ਤਾਂ ਜੋ ਪੁਰਾਤਨ ਚੱਲਿਆ ਆਇਆ ਵੀ ਇਹ ਮਿੱਟੀ ਦੇ ਦੀਵੇ ਜਿਹੜੇ ਆ ਜ਼ਿਆਦਾ ਇਹੋ ਹੀ ਚੱਲਦੇ ਆ। ਉਦੋਂ ਤੇ ਹੁਣ ਇਲੈਕਟ੍ਰੀਕਲ ਬਥੇਰੀਆਂ ਆ ਗਈਆਂ ਆਈਟਮਾਂ, ਫੁੱਲਝੜੀਆਂ ਵਗੈਰਾ ਸਭ ਕੁਝ ਆ ਗਿਆ, ਪਰ ਜ਼ਿਆਦਾ ਜਿਹੜੀ ਪ੍ਰੈਫਰੈਂਸ ਆ ਇਹੋ ਹੀ ਦੇ ਰਹੇ ਆ ਮਿੱਟੀ ਦੇ ਦੀਵਿਆਂ ਨੂੰ।
ਜੋ ਇੱਕ ਪੂਜਾ ਵਾ, ਜੋ ਸ਼ਰਧਾ ਵਾ, ਉਹ ਤੇ ਰਵਾਇਤੀ ਦੀਵਿਆਂ 'ਚ ਹੀ ਮੰਨੀ ਜਾਊਗੀ ਨਾ, ਉਹ ਬਿਜਲੀ ਬਿਜਲੀ ਵਾਲੇ ਦੀਵਿਆਂ 'ਚ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ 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 ਜੀ ਨਹੀਂ, ਉਹ ਜੋ ਪੁਰਾਣੇ ਦੀਵੇ ਮਿੱਟੀ ਦੇ ਬਣੇ ਆ ਉਹਨਾਂ 'ਚ ਹੀ ਮੰਨੀ ਜਾਏਗੀ ਜੀ।
ਹੂੰ,
ਹਾਂਜੀ
ਠੀਕ ਆ। ਸੋ ਹੋਰ ਵੀ ਇੱਥੇ ਕੁਝ ਗਾਹਕ ਹੈਗੇ ਆ ਜਿਹੜੇ ਦੀਵਿਆਂ ਦੀ ਖਰੀਦੋ ਫਰੋਖਤ ਕਰ ਰਹੇ ਆ।
ਹਾਂਜੀ ਹਾਂਜੀ, ਕਰੋ ਗੱਲ।
ਆ ਬੇਟਾ, ਕਿੰਨੇ ਕੁ ਦੀਵੇ ਲੈਣੇ ਫਿਰ ਐਤਕੀ? ਹੈਂ,
ਦੋ ਦਰਜਨਾਂ ਲਈ ਦੀਆਂ।
ਦੋ ਦਰਜਨ।
ਹਾਂਜੀ।
ਅੱਛਾ, ਛੋਟੇ ਦੀਵੇ ਜ਼ਿਆਦਾ ਲਏ ਕਿ ਫੈਂਸੀ ਦੀਵੇ ਵੀ ਲਏ ਆ?
ਦੋ ਸਿੰਪਲ ਹੀ ਲਏ, ਸਿੰਪਲ ਹੀ ਵਧੀਆ ਹੁੰਦੇ ਆ।
ਅੱਛਾ, ਇੱਕ ਗੱਲ ਦੱਸਿਓ ਵੀ ਦੀਵੇ ਹੁਣ ਮਹਿੰਗੇ ਹੋ ਗਏ ਆ ਕਿ ਜਾਂ ਜਿੱਦਾਂ ਮਹਿੰਗਾਈ ਦੇ ਹਿਸਾਬ ਨਾਲ ਇਹਨਾਂ ਦੀ ਕੀਮਤ ਵਧੀ ਆ?
ਨਹੀਂ, ਠੀਕ ਹੈ ਕੀਮਤ ਦਾ ਵੀਹ ਰੁਪਏ ਦਰਜਨ ਹੈ, ਠੀਕ ਹੈ। ਦੋ ਦਰਜਨਾਂ ਲਈ ਦੀ ਹੈ।
ਤੇ ਜਿਹੜੇ ਫੈਂਸੀ ਦੀਵੇ ਆ
ਉਹ ਮੈਂ ਦੇਖੇ ਨਹੀਂ ਅਜੇ, ਸਿੰਪਲ ਹੀ ਲੈਂਦੀ ਹੈ।
ਤੁਸੀਂ ਲੈ ਰਹੇ ਸੀ ਨਾ ਦੂਜੇ ਵੀ ਫੈਂਸੀ ਦੀਵੇ ਵੀ,
ਹਾਂ, ਇੱਕ ਵੱਡਾ ਲੇਦਾ ਹੈ ਚੁਰਸੀਆ।
ਇਹ ਕਿੰਨੇ ਦਾ ਮਿਲਿਆ ਵਾ?
ਦੱਸਿਆ ਨੀ ਅਜੇ ਉਹਨਾਂ ਨੇ।
ਅਜੇ ਤੁਸੀਂ ਕਲੈਕਸ਼ਨ ਹੀ ਕਰ ਰਹੇ ਹੋ।
ਹਾਂਜੀ ਹਾਂਜੀ।
ਅੱਛਾ, ਤੁਸੀਂ ਇਹ ਦੱਸੋ ਕਿ ਇਹ ਜਿਹੜੇ ਆਹ ਦੀਵੇ ਜ਼ਿਆਦਾ ਵਰਤਦੇ ਹੋ ਕਿ ਜਾਂ ਫਿਰ ਬਿਜਲੀ ਵਾਲੇ ਦੀਵੇ ਵੀ ਵਰਤਦੇ ਹੋ?
ਨਹੀਂ, ਇਹੋ ਹੀ ਵਰਤਦੇ ਆ। ਦਿਨ ਦਿਨ ਤਿਉਹਾਰ ਤੇ ਇਹੋ ਹੀ ਚੱਲਦੇ ਆ, ਵਧੀਆ ਲੱਗਦੇ ਆ।
ਹੂੰ। ਸੋ ਹੋਰ ਇੱਥੇ ਬਜ਼ੁਰਗ ਮਾਈਆਂ ਸਾਡੇ ਨਾਲ ਨੇ। ਮਾਤਾ ਜੀ, ਦੀਵੇ ਵੇਚਣ ਦੇ ਹੋ?
ਨਹੀਂ ਜੀ, ਮੈਂ ਨਹੀਂ ਵੇਚਣੇ, ਮੈਂ ਕਿੱਥੋਂ ਵੇਚਣੇ ਪੁੱਤ।
ਅੱਛਾ ਅੱਛਾ ਅੱਛਾ, ਮੈਨੂੰ ਇੱਕ ਗੱਲ ਦੱਸਿਓ ਵੀ diwali ਦੇ ਵਿੱਚ ਜਦੋਂ ਪਹਿਲਾਂ ਦੀਵੇ ਆਪਾਂ ਮੁੱਲ ਲੈਂਦੇ ਸੀਗੇ, ਉਹ ਪੈਸਿਆਂ ਨਾਲ ਲੈਂਦੇ ਸੀ ਕਿ ਇੱਦਾਂ ਦਾਣੇ ਫੱਕੇ ਤੋਂ ਮਿਲਦੇ ਸੀਗੇ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਬਜ਼ੁਰਗ ਹੋ, ਤੁਹਾਨੂੰ ਤੇ ਬਹੁਤ ਪਤਾ ਹੈ।
ਮੈਨੂੰ ਤੇ ਬੜਾ ਪਤਾ। ਇਹ ਦਾਣੇ ਵੀ ਦੇ ਦਿੰਦੇ ਸੀ ਤੇ ਪੈ ਹੁਣ ਪੈਸੇ ਵੀ ਚੱਲ ਪਏ ਆ।
ਅੱਛਾ, ਪਹਿਲਾਂ ਪੈ ਦਾਣਿਆਂ,
ਪੈ ਦਾਣੇ ਦੂਣੇ ਲੈਣ ਤੇ ਝੋਨਾ ਝਾਨਾ ਉਰਾ ਪਰਾ ਜੋ ਦੁਕਾਨ ਹੁੰਦਾ ਸੀ ਉਹ ਲੈ ਕੇ ਤੇ ਲੈ ਲੈਂਦੇ ਸੀਗੇ।
ਅੱਛਾ, ਸਸਤੇ ਸਮੇਂ ਸੀ ਉਦੋਂ।
ਹਾਂ, ਉਦੋਂ ਸਸਤੇ ਸਮੇਂ ਸੀਗੇ, ਹੁਣ ਮਹਿੰਗਾਈ ਹੋ ਗਈ ਆ ਤੇ ਮਹਿੰਗਾਈ ਦੇ ਹਿਸਾਬ ਨਾਲ ਭਾਂਡਾ ਵੀ ਹੁਣ ਜਾਂਦਾ।
ਅੱਛਾ,
ਹਰ ਇੱਕ ਚੀਜ਼ ਮਹਿੰਗਾਈ ਆ ਪੁੱਤ, ਮਾੜਾ ਕੋਈ ਖਾ ਨਹੀਂ ਸਕਦਾ।
ਹਾਂ
ਮਾੜਾ ਨਹੀਂ, ਮੇਰੇ ਦੋ ਪੁੱਤਰ ਮਰ ਗਏ ਦੇ ਆ ਜਵਾਨ।
ਹਾਂ, ਫਿਰ ਤੇ ਤੁਹਾਡੀ diwali ਵੀ ਉਦਾਸ ਹੁੰਦੀ ਹੈ ਨਾ।
ਹਾਂ, ਅਸੀਂ ਲੋਕਾਂ ਤੇਰੇ ਵਰਗੇ ਦੇ ਜਾਂਦੇ ਆ, ਫਿਰ ਵਿਚਾਰੇ ਭਲਾ ਹੋਵੇ ਜਿੰਨਾਂ ਦਾ, ਜਿਹੜੇ ਵਿਚਾਰੇ ਸਾਰੇ ਕਰ ਜਾਂਦੇ ਨੇ। ਕੀ ਕਰਨਾ ਪੁੱਤ, ਬੁੱਢੀ ਬੁੱਢਾ ਰਹਿ ਗਏ ਆ, ਨਾ ਕੋਈ ਸੁਣਦਾ ਤੇ ਨਾ ਕੋਈ ਕਰਦਾ।
ਹਾਂ ਹਾਂ।
ਹੁਣ ਤਾਂ ਗਰੰਟਾਂ ਵੀ ਨਹੀਂ ਮਿਲੀਆਂ, ਉਹ ਵੀ ਖਾ ਗਏ।
ਸੋ ਮਾਤਾ ਬਜ਼ੁਰਗ ਆ, ਉਹਨਾਂ ਦਾ ਜਿਹੜਾ ਵਾ ਇਸ ਤਿਉਹਾਰ ਦੇ ਨਾਲ ਉਦਾਸੀ ਵੀ ਜੁੜੀ ਹੋਈ ਆ। ਤੇ ਸੋ ਜਿੱਥੇ ਬਿਜਲੀ ਦੇ deewe ਜਾਂ ਬਿਜਲੀ ਦੀਆਂ ਲੜੀਆਂ ਦੀ ਖਰੀਦੋ ਫਰੋਖਤ ਆ, ਉੱਥੇ ਨਾਲ ਦੀ ਨਾਲ ਅੱਜ ਵੀ ਹਰੇਕ ਦੁਕਾਨ ਦੇ ਉੱਤੇ, ਜਿੰਨੀਆਂ ਵੀ ਇਹ ਦੁਕਾਨਾਂ ਤੁਸੀਂ ਆ ਦੇਖ ਸਕਦੇ ਹੋ ਇੱਧਰ, ਇਹ ਸਾਰਾ ਹੀ ਬਾਜ਼ਾਰ ਜਿਹੜਾ ਰਵਾਇਤੀ ਦੀਵਿਆਂ ਦਾ, ਮਿੱਟੀ ਦੇ ਦੀਵਿਆਂ ਦਾ, ਇੱਕ, ਦੋ, ਤਿੰਨ, ਚਾਰ, ਪਤਾ ਨਹੀਂ ਇਹ ਤਾਂ ਦਰਜਨ ਦੇ ਕਰੀਬ ਜਿਹੜੀਆਂ ਦੁਕਾਨਾਂ ਉਹ ਦੀਵਿਆਂ ਦੀਆਂ, ਔਰ ਉਹਨਾਂ ਦੇ ਨਾਲ ਨਾਲ ਦੀਵਿਆਂ ਦੇ ਨਾਲ ਨਾਲ ਮੋਮਬੱਤੀ। ਅੱਛਾ, ਮੋਮਬੱਤੀ ਦੀ ਵਿਕਰੀ ਵੀ ਭਾਜੀ ਪੂਰੀ ਹੋ ਰਹੀ ਹੈ?
ਬਹੁਤ ਜ਼ਿਆਦਾ ਜੀ।
ਹੈਂ?
ਠੀਕ ਹੈ ਮੈਡਮ।
ਜ਼ਿਆਦਾ ਮੋਮਬੱਤੀ ਵੇਖਦੀ, deewe?
deewe ਸਭ।
ਹੈਂ, deewe ਜ਼ਿਆਦਾ ਵੇਖਦੇ ਆ।
ਹਾਂਜੀ ਹਾਂਜੀ।
ਠੀਕ ਆ। ਐਤਕਾਂ ਦਾ ਸੀਜ਼ਨ ਕਿੱਦਾਂ ਦਾ ਰਿਹਾ diwali ਦਾ?
ਤੇਜ਼ੀ ਹੈ ਜੀ ਇਸ ਟਾਈਮ ਬਹੁਤ।
ਇਹ ਕੀਮਤ ਵਿੱਚ ਤੇਜ਼ੀ ਆ ਕਿ ਜਾਂ ਖਰੀਦੋ ਫਰੋਖਤ 'ਚ ਵੀ ਤੇਜ਼ੀ ਆ?
ਖਰੀਦੇ 'ਚ ਵੀ ਤੇਜ਼ੀ ਆ।
ਐਤਕੀ ਕਹਿਣ ਦਾ ਭਾਵ ਕਿ ਦੁਕਾਨਦਾਰੀ ਚੰਗੀ ਲੱਗੂਗੀ। ਕੀ ਨਾਂ ਕੀ ਤੁਹਾਡਾ?
ਚੰਗੀ ਬਹੁਤ। ਮੇਰਾ ਨਾਂ ਕੁਲਵਿੰਦਰ ਕੁਮਾਰ ਹੈ।
ਫਿਰ ਇਹ deewe ਸਾਰੇ ਬਣੇ ਬਣਾਏ ਲਿਆਉਂਦੇ ਹੋ?
ਹਾਂਜੀ।
ਠੀਕ ਹੈ। ਸੋ ਹੋਰ ਇੱਥੇ ਅ, ਕੁਝ ਬੀਬੀਆਂ ਭੈਣਾਂ ਲੈ ਰਹੀਆਂ ਨੇ deewe. ਅੱਛਾ ਭੈਣ ਜੀ, ਅ, ਬਿਜਲੀ ਵਾਲੇ deewe ਜ਼ਿਆਦਾ ਲੈਂਦੇ ਆ, ਕੋਈ ਇਹੋ ਲੈਂਦੇ ਹੋ ਨਾਲ?
ਅਸੀਂ ਤੇ ਇਹੋ ਲਏ ਨੇ ਜ਼ਿਆਦਾ।
ਬਿਜਲੀ ਵਾਲੇ ਨਹੀਂ ਲੈਂਦੇ?
ਨਹੀਂ, ਅਜੇ ਨਹੀਂ ਲਏ, ਅਜੇ ਨਹੀਂ।
ਅੱਛਾ, ਤੁਸੀਂ ਵੀ ਭੈਣ ਜੀ ਖਰੀ- ਖਰੀਦੋ ਫਰੋਖਤ ਕੀਤੀ ਦੀਵੇ?
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, deewe.
ਆ ਕਿੰਨੇ ਕੇ deewe ਖਰੀਦਦੇ ਹੋ ਹਰ ਵਾਰ?
ਸਰ, ਨਿਕਲ ਹੀ ਜਾਂਦੇ, ਪੰਜ ਛੇ ਦਰਜਨ ਲੱਗ ਹੀ ਜਾਂਦੇ ਆ।
ਪੰਜ ਛੇ ਦਰਜਨਾਂ।
ਹਾਂਜੀ ਹਾਂਜੀ।
ਅੱਛਾ, ਕਿੰਨੇ ਕੁ ਨੂੰ ਦਰਜਨ ਮਿਲਦੀ, ਕੋ ਪਤਾ ਲੱਗਾ ਜੇ?
ਸਰ, ਵੀਹ ਰੁਪਏ ਦਰਜਨ ਦੇ ਰਹੇ ਨੇ ਇਹ ਤੇ।
ਛੋਟੇ ਦੀਵਿਆਂ ਦਾ?
ਹਾਂਜੀ ਹਾਂਜੀ।
ਤੇ ਜਿਹੜੇ ਵੱਡੇ ਆ, ਜਿਹੜੇ ਫੈਂਸੀ deewe ਆ?
ਸਰ, ਉਹ ਪੁੱਛਣੇ ਆ ਅਜੇ, ਪਤਾ ਨਹੀਂ ਜੀ ਕੀ ਦਰਜਨ ਕੀ ਭਾਅ ਦਿੰਦੇ ਜੇ, ਅਜੇ ਪੁੱਛੇ ਨਹੀਂ।
ਤੁਹਾਡੀ ਚੁਆਇਸ ਕੀ ਆ?
ਸਿੰਪਲ deewe ਸਰ।
ਸੋ ਅ, ਅ, ਜੋ ਜ਼ਿਆਦਾ ਵੇਖਣ ਵਿੱਚ ਆ ਰਿਹਾ ਰੁਝਾਨ, ਅ, ਜਿੰਨੇ ਵੀ ਗਾਹਕ ਆ ਰਹੇ diwali ਦੇ, ਉਹ ਅ, ਜਿਹੜੇ ਆ ਅ, ਛੋਟੇ deewe, ਜਿਹੜੇ ਰਵਾਇਤੀ ਮਿੱਟੀ ਦੇ deewe ਆ, ਚਾਹੇ ਕਿ ਉਹ ਵੇਚਣ ਵਾਲੇ ਵੀ ਮੁੱਲ ਲਿਆ ਕੇ ਵੇਚ ਰਹੇ ਆ। ਸੋ diwali ਦੀਆਂ ਜਿਹੜੀਆਂ ਲਹਿਰਾਂ ਬਹਿਰਾਂ ਰੌਣਕਾਂ ਜਿਹੜੀਆਂ, ਉਹ ਇਸ ਵੇਲੇ ਜਿਹੜੀ ਆ ਇਹ ਖਰੀਦੋ ਫਰੋਖਤ ਪੂਰੇ ਜ਼ੋਰਾਂ ਦੇ ਉੱਤੇ ਆ। ਆ gurdaspur ਤੋਂ punjabi lok channel ਲਈ ਕੁਲਦੀਪ ਸਿੰਘ ਜਾਫਲਪੁਰ। gurdaspur ਤੋਂ punjabi lok channel ਲਈ ਕੁਲਦੀਪ ਸਿੰਘ ਜਾਫਲਪੁਰ ਤੇ ਸਾਡੇ ਚੈਨਲ ਵੱਲੋਂ ਆਪ ਸਭ ਨੂੰ diwali ਦੀਆਂ, bandi chor diwas ਦੀਆਂ ਬਹੁਤ ਬਹੁਤ ਵਧਾਈਆਂ।